ਉਹ ਕਹਾਵਤ ਹੋ ਰਹੀ ਹੈ ਕਿ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਕਦੇ ਉਹ ਮੇਰੇ ਹਸਬੈਂਡ ਵਾਸਤੇ ਬੋਲਦੇ ਆ, ਇਹਦਾ ਤਾਂ ਨਾਮ ਜੀ ਮੇਹਰ ਮਿੱਤਲ ਹੈ। ਮੈਂ ਕਹਿੰਦੀ ਇਹਨਾਂ ਨੂੰ ਇਹ ਪੁੱਛਣਾ, ਮੇਹਰ ਮਿੱਤਲ ਕੌਣ ਸੀ? ਮੇਹਰ ਮਿੱਤਲ ਹਰ ਚਿਹਰੇ ਤੇ ਖੁਸ਼ੀਆਂ ਲਿਆਂਦਾ ਸੀ। ਕਿ ਤੁਸੀਂ ਪਰਿਵਾਰਾਂ ਤੇ ਨਾ ਜਾਓ। ਜੇ ਮੈਂ ਪਰਿਵਾਰਾਂ ਤੇ ਸ਼ੁਰੂ ਹੋ ਗਈ, ਇਹਨਾਂ ਨੂੰ ਭੱਜਣ ਦੀ ਥਾਂ ਨਹੀਂ ਥਿਆਣੀ। ਪੋਲੀਟੀਕਲ ਲੜਾਈ ਹੈ, ਪੋਲੀਟੀਕਲ ਲੜਾਈ ਲੜੋ, ਫਾਲਤੂ ਦੀ ਗੱਲਾਂ ਨਾ ਕਰੋ। ਕਿ ਜਿਹੜੇ ਇਹਨਾਂ ਨੇ ਸਰਕਾਰੀ ਜਗ੍ਹਾ ਤੇ ਕਬਜ਼ੇ ਕਰਵਾ ਰੱਖੇ ਆ, ਕੋਈ ਕਬਜ਼ਾ ਨਹੀਂ ਰਹਿਣ ਦਿੱਤਾ ਜਾਊਗਾ। ਇਹਨਾਂ ਦੇ ਐਮਸੀ ਇਹ ਤੇ ਜੇ ਐਮਸੀਆਂ ਨੇ ਕਿਸੇ ਜਿੱਥੇ ਕਿੱਥੇ ਕਬਜ਼ੇ ਹੋਏ ਹੈ, ਇਹਦੀ ਡਿਊਟੀ ਕਿਹਦੀ ਹੈ? ਪ੍ਰਧਾਨ ਕੌਣ ਹੈ? ਇਹਨਾਂ ਨੇ ਨਹੀਂ ਦੇਖਣਾ ਕਿ ਸਰਕਾਰੀ ਕਮੇਟੀ ਦੀਆਂ ਜਗ੍ਹਾ ਤੇ ਕਬਜ਼ੇ ਹੋ ਰਹੇ ਹੈ? ਇਹਨਾਂ ਨੇ ਕਬਜ਼ੇ ਕੀਤੇ ਆ, ਜਾਂ ਤਾਂ ਆਪੇ ਛੱਡ ਦਿਓ ਤੇ ਨਹੀਂ ਹੁਣ ਰਾਜਪੁਰੇ 'ਚ ਬੁਲਡੋਜ਼ਰ ਫਿਰਨ ਨੂੰ ਤਿਆਰ ਹੈ। ਜਿੱਥੇ ਜਿੱਥੇ ਸਰਕਾਰੀ ਕਬਜ਼ੇ ਹੈ, ਇੱਕ ਵੀ ਜਗ੍ਹਾ ਤੇ ਕਬਜ਼ਾ ਨਹੀਂ ਰਹਿਣ ਦਿੱਤਾ ਜਾਊਗਾ। ਬਿਲਕੁਲ ਜੀ, ਇੱਥੇ ਇੱਕ ਕਿਸੇ ਵਲੰਟੀਅਰ ਦੀ ਡੈਥ ਹੋਈ ਸੀ, ਮਾਂ ਬੇਟੇ ਦੀ। ਅਸੀਂ ਇੱਥੇ ਅਫਸੋਸ ਕਰਨ ਆਏ ਸੀ ਤਾਂ ਉਹਨਾਂ ਨੇ ਬੜੀ ਗਲਤ ਸ਼ਬਦ ਨਾਲ ਮੈਨੂੰ ਬੋਲਿਆ ਸੀ ਕਿ ਤੂੰ ਇੱਥੇ ਕੀ ਕਰਨ ਆਈ ਹੈ। ਪਹਿਲਾਂ ਤਾਂ ਇਹਨਾਂ ਨੂੰ ਇੰਨੀ ਅਕਲ ਨਹੀਂ ਹੈ ਕਿ ਇੱਕ ਲੇਡੀ ਨੂੰ ਕਿਵੇਂ ਬੋਲੀ ਹੁੰਦਾ ਹੈ।
ਜਿਹੜੀ ਚੇਅਰਮੈਨੀਆਂ ਮਿਲੀਆਂ ਮਾਰਕੀਟ ਕਮੇਟੀ ਦੀਆਂ, ਉਹ ਐਮਐਲਏ ਦੀ ਕੰਸਲਟ ਤੋਂ ਬਿਨਾਂ ਨਹੀਂ ਮਿਲ ਸਕਦੀਆਂ। ਲੇਕਿਨ ਮੈਡਮ, ਜੋ ਦੇਖਿਆ ਜਾ ਰਿਹਾ, ਧੰਨਵਾਦ ਦੇ ਬੋਰਡ ਲੱਗੇ ਹੈ ਜਾਂ ਕਿਤੇ ਵੀ ਕੋਈ ਵੀ ਸਪੀਚ ਹੋਈ ਹੈ ਤੇ ਉੱਥੇ ਜਿਹੜੇ ਹੈ ਮੈਡਮ ਤੁਹਾਡੀ ਫੋਟੋ ਗਾਇਬ ਹੈ ਉਸ ਬੋਰਡਾਂ ਤੋਂ।
ਮੈਨੂੰ ਨਾ ਫੋਟੋਆਂ ਦੀ ਲੋੜ ਸੀ। ਇੱਕ ਗੱਲ ਮੈਂ ਕਹੂੰਗੀ, ਇਹ ਲੋਕ ਨਾ ਪਹਿਲਾਂ ਮੇਰੇ ਸੀ ਤੇ ਨਾ ਮੇਰੇ ਹੁਣ ਹੈ। ਇਹ ਦਿਖਾਵਾ ਜ਼ਰੂਰ ਕਰਦੇ ਅਸੀਂ ਆਮ ਆਦਮੀ ਪਾਰਟੀ ਦੇ ਆ, ਪਰ ਇਹ ਨਹੀਂ ਪਤਾ ਇਹਨਾਂ ਦਾ। ਦੇਖੋ, ਜਦੋਂ ਮਾੜਾ ਟਾਈਮ ਸੀ ਉਦੋਂ ਬੀਜੇਪੀ 'ਚ ਭੱਜ ਗਏ ਸੀਗੇ, ਹੁਣ ਕਦੋਂ ਕਿੱਥੇ ਚਲੇ ਜਾਣ।
ਮੈਡਮ, ਇੱਕ ਤੁਹਾਡੇ ਪੀਏ ਤੇ ਵੀ ਕਾਫੀ ਗੰਭੀਰ ਆਰੋਪ ਲੱਗੇ ਕਿ ਉਹਨਾਂ ਨੇ ਕੁਝ ਟਿੱਪਣੀ ਕੀਤੀ ਹੈ ਉਹਨਾਂ ਤੇ ਵੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀਗੀ ਤੇ
ਦੇਖੋ, ਮੇਰਾ ਪੀਏ ਬਣਨ ਤੋਂ ਪਹਿਲਾਂ ਇੱਕ ਵਲੰਟੀਅਰ ਹੈ। ਇਹਨਾਂ ਦੀ ਆਪਸ ਦੀ ਕੀ ਗੱਲਬਾਤ ਹੈ, ਉਹਦਾ ਮੈਨੂੰ ਨਹੀਂ ਕੁਝ ਪਤਾ। ਉਹਨਾਂ ਨੇ ਕਿਉਂ ਦਿੱਤੀ, ਇਹਦਾ ਜਵਾਬ ਉਹ ਪੀਏ ਦੇ ਸਕਦੇ।
ਠੀਕ ਹੈ।
ਅੱਜ ਪਿੰਡ ਨਲਾਸ ਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਬਣੀ ਪੰਚਾਇਤਾਂ ਦਾ ਧੰਨਵਾਦ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੈਂਕੜਿਆਂ ਦੀ ਸੰਖਿਆ ਦੇ ਵਿੱਚ ਹਲਕਾ ਰਾਜਪੁਰਾ ਦੇ ਪਿੰਡ ਦੀ ਪੰਚਾਇਤਾਂ ਅਤੇ ਪਿੰਡ ਨਿਵਾਸੀ ਇਸ ਸਮਾਰੋਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਅਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦੇ ਵਿਚਾਰ ਸੁਣੇ। ਇਸ ਮੌਕੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਦੂਜੀ ਪਾਰਟੀਆਂ ਨੂੰ ਛੱਡ ਕੇ ਕਈ ਲੋਕ ਆਮ ਆਦਮੀ ਪਾਰਟੀ ਦੇ ਵਿੱਚ ਵੀ ਸ਼ਾਮਿਲ ਹੋਏ, ਜਿਨ੍ਹਾਂ ਨੂੰ ਸਰੋਪੇ ਪਾ ਕੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੇ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਦੇ ਉੱਤੇ ਪਿੰਡ ਨਲਾਸ ਦੀ ਪੰਚਾਇਤ ਦੇ ਵੱਲੋਂ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਦਾ ਇਸ ਸਮਾਰੋਹ ਦੇ ਵਿੱਚ ਪਹੁੰਚਣ ਦੇ ਲਈ ਜਿੱਥੇ ਸਵਾਗਤ ਕੀਤਾ ਗਿਆ, ਉੱਥੇ ਹੀ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਮੈਡਮ ਨੀਨਾ ਮਿੱਤਲ ਨੇ ਵੀ ਇਸ ਮੌਕੇ ਦੇ ਉੱਤੇ ਜਿੱਥੇ ਹੋਰ ਕਈ ਵੱਡੇ ਮੁੱਦਿਆਂ ਦੇ ਉੱਤੇ ਚਰਚਾ ਕੀਤੀ, ਉੱਥੇ ਪਿੰਡ ਦੇ ਵਿਕਾਸ ਕਾਰਜ ਕਿਸ ਤਰੀਕੇ ਦੇ ਨਾਲ ਪੂਰੇ ਕੀਤੇ ਜਾਣਗੇ, ਇਸ ਨੂੰ ਲੈ ਕੇ ਵੀ ਜਾਣਕਾਰੀ ਸਾਂਝੀ ਕੀਤੀ ਗਈ। ਪੂਰੇ ਮਾਮਲੇ ਨੂੰ ਲੈ ਕੇ ਮੈਡਮ ਨੀਨਾ ਮਿੱਤਲ ਦਾ ਕੀ ਕਹਿਣਾ ਹੈ, ਇਸ ਦੇ ਵੱਲ ਵੀ ਨਜ਼ਰ ਕਰਦੇ ਹਾਂ।
ਸੋ ਪਿੰਡ ਨਲਾਸ ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਉਰੇ ਕਾਫੀ ਵੱਡਾ ਇਕੱਠ ਹੈ। ਮੈਡਮ ਨੀਨਾ ਮਿੱਤਲ ਵੱਲੋਂ ਸਰਪੰਚਾਂ ਦਾ ਤੇ ਆਮ ਪਿੰਡ ਨਿਵਾਸੀਆਂ ਦਾ ਜਿਹੜਾ ਧੰਨਵਾਦ ਕਰਨ ਵਾਸਤੇ ਜਿਹੜਾ ਅੱਜ ਇਹ ਧੰਨਵਾਦ ਸਮਾਰੋਹ ਰੱਖਿਆ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਜਿਹੜਾ ਤੁਹਾਡੇ ਸਾਹਮਣੇ ਹੈ। ਮੈਡਮ ਨੀਨਾ ਮਿੱਤਲ ਜਿਹੜੇ ਹੈ, ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਡੀਐਸਪੀ ਸਾਹਿਬ ਵੀ ਇਸ ਟਾਈਮ ਮੌਜੂਦ ਹੈ, ਐਸਐਚਓ ਸਾਹਿਬ ਵੀ ਤੇ ਸਾਰੀ ਪੰਚਾਇਤਾਂ ਜਿਹੜੀਆਂ ਹੈਗੀਆਂ ਰਾਜਪੁਰਾ ਇਲਾਕੇ ਦੀ ਤੇ ਕਾਫੀ ਵੱਡੇ ਵੱਡੇ ਜਿਹੜੇ ਹੈ ਮੈਡਮ ਵੱਲੋਂ ਵਿਰੋਧੀਆਂ ਦੇ ਜਿਹੜੀ ਹੈ ਗੱਲਬਾਤ ਵੀ ਕੀਤੀ ਗਈ ਹੈ। ਆਪਾਂ ਮੈਡਮ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਡਮ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਮੈਡਮ, ਤੁਹਾਡਾ ਬਹੁਤ ਬਹੁਤ ਧੰਨਵਾਦ News89 ਤੇ। ਤੇ ਕਾਫੀ ਵੱਡਾ ਇਕੱਠ ਅੱਜ ਕੀਤਾ ਹੈ ਮੈਡਮ, ਕੀ ਕਹਿਣਾ ਚਾਹੋਗੇ?
ਇਹ ਇਕੱਠ ਮੈਂ ਪਹਿਲਾਂ ਕਰਨਾ ਸੀ, ਪਰ ਮੇਰੀ ਤਬੀਅਤ ਖਰਾਬ ਹੋਣ ਕਰਕੇ ਮੈਂ ਨਹੀਂ ਕਰ ਪਾਈ। ਜਿਹੜੀਆਂ ਨਵੀਆਂ ਚੁਣੀਆਂ ਹੋਈਆਂ ਪੰਚਾਇਤਾਂ ਹੈ, ਉਹਨਾਂ ਦਾ ਅਸੀਂ ਸਵਾਗਤ ਕੀਤਾ ਹੈ ਔਰ ਅੱਗੇ ਉਹਨਾਂ ਨੂੰ ਗਾਈਡਲਾਈਨ ਵੀ ਦਿੱਤੀ ਹੈ ਕਿ ਅਸੀਂ ਵੱਧ ਤੋਂ ਵੱਧ ਕੰਮ ਕਰੀਏ ਜਿਹੜਾ ਸਾਨੂੰ ਲੋਕਾਂ ਨੇ ਚੁਣਿਆ ਹੈ, ਤਾਂ ਕਿ ਅਸੀਂ ਪਿੰਡਾਂ 'ਚ ਖੁਸ਼ਹਾਲੀ ਲਿਆ ਸਕੀਏ ਤੇ ਪਿੰਡਾਂ 'ਚ ਦਾ ਵਿਕਾਸ ਕਰਵਾ ਸਕੀਏ।
ਮੈਡਮ, ਅੱਗੇ ਇਲੈਕਸ਼ਨ ਵੀ ਆ ਰਹੇ, ਤੁਸੀਂ ਕਿਹਾ ਕਿ ਆਪਣੀ ਕਮਰ ਕੱਸ ਲਓ, ਕਿਸ ਤਰ੍ਹਾਂ ਦੀ ਤਿਆਰੀਆਂ ਤੁਹਾਨੂੰ ਲੱਗਦੀਆਂ ਆਉਣ ਵਾਲੇ ਦਿਨਾਂ ਵਿੱਚ?
ਬਿਲਕੁਲ ਜੀ, ਇਲੈਕਸ਼ਨਾਂ ਲਈ ਲੋਕ ਤਿਆਰ ਨੇ। ਲੋਕ ਚਾਹੁੰਦੇ ਨੇ ਕਿ ਅੱਛੇ ਲੋਕ ਅੱਗੇ ਆਉਣ, ਨਵੇਂ ਲੋਕ ਅੱਗੇ ਆਉਣ, ਤਾਂ ਕਿ ਪਿੰਡਾਂ ਦੇ ਵਿਕਾਸ ਹੋ ਸਕਣ। ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਪਹਿਲਾਂ ਤਾਂ ਪਿੰਡ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹੇ ਹੈ, ਤਾਂ ਹੁਣ ਪਿੰਡਾਂ 'ਚ ਲਾਇਬ੍ਰੇਰੀਆਂ ਬਣ ਰਹੀਆਂ, ਪੰਚਾਇਤ ਘਰ ਬਣ ਰਹੇ ਹੈ, ਸਿੰਚੇ ਵਾਲੇ ਮਾਡਲ ਬਣ ਰਹੇ ਨੇ, ਤਾਂ ਬਹੁਤ ਕੰਮ ਹੋ ਰਿਹਾ ਤੇ ਹੋਰ ਵੀ ਅਸੀਂ ਹੋਰ ਜ਼ੋਰ ਨਾਲ ਕੰਮ ਸ਼ੁਰੂ ਕਰ ਰਹੇ ਹਾਂ।
ਤੇ ਮੈਡਮ, ਅੱਜ ਇਹ ਧੰਨਵਾਦ ਸਮਾਰੋਹ ਰੱਖਿਆ ਹੈ, ਤਬੀਅਤ ਵੀ ਠੀਕ ਨਹੀਂ ਸੀਗੀ, ਕਾਫੀ ਸਮਾਂ ਹੋ ਗਿਆ ਸੀ, ਲੋਕੀ ਕਹਿ ਰਹੇ ਸੀਗੇ ਕਿ ਕਾਫੀ ਵੱਡੀ ਜਿੱਤ ਪ੍ਰਾਪਤ ਕੀਤੀ ਆਮ ਆਦਮੀ ਪਾਰਟੀ ਨੇ ਤੇ ਅੱਜ ਇਹ ਧੰਨਵਾਦ ਸਮਾਰੋਹ ਰੱਖਿਆ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਅੱਜ ਏਡਾ ਬੜਾ ਇਕੱਠ ਜਿਹੜਾ ਹੈ ਰਾਜਪੁਰਾ ਸ਼ਹਿਰ ਦੇ ਵਿੱਚ, ਨਲਾਸ ਪਿੰਡ ਦੇ ਵਿੱਚ ਜਿੱਥੇ ਇਤਿਹਾਸਿਕ ਮੰਦਿਰ ਹੈ, ਉੱਥੇ ਰੱਖਿਆ ਗਿਆ?
ਦੇਖੋ, ਮੈਂ ਇਹ ਕਹੂੰਗੀ ਕਿ ਇਹ ਮੇਰੇ ਲੋਕਾਂ ਦਾ ਪਿਆਰ ਹੈ ਜੋ ਮੈਨੂੰ ਇੱਥੇ ਵੀ ਇਹਨਾਂ ਦਾ ਪਿਆਰ ਤੇ ਇਹਨਾਂ ਨੇ ਮਾਣ ਦਿੱਤਾ, ਇੱਥੇ ਬੈਠਣ ਦੇ ਕਾਬਿਲ ਮੈਂ ਇਹਨਾਂ ਨੇ ਬਣਾਇਆ, ਤਾਂ ਅੱਜ ਉਹਨਾਂ ਦਾ ਉਹੀ ਪਿਆਰ ਹੈ ਕਿ ਇੱਕ ਮੇਰੇ ਛੋਟੇ ਜਿਹੇ ਸੱਦੇ ਤੇ, ਬਲਕਿ ਮੈਨੂੰ ਕਹਿ ਰਹੇ ਆ ਕਿ ਅਸੀਂ ਮੈਡਮ ਤੁਸੀਂ ਬਿਮਾਰ ਸੀ, ਅਸੀਂ ਮਿਲਣਾ ਚਾਹੁੰਦੇ ਸੀਗੇ, ਤਾਂ ਪਰ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਇੰਨੀ ਭਾਰੀ ਗਿਣਤੀ ਵਿੱਚ ਆਏ ਨੇ, ਤਾਂ ਮੈਂ ਦਿਲੋਂ ਇਹਨਾਂ ਦੀ ਕਰਜ਼ਦਾਰ ਹਾਂ ਹਮੇਸ਼ਾ।
ਵਿਰੋਧੀਆਂ ਦੀ ਗੱਲ ਵੀ ਤੁਸੀਂ ਕੀਤੀ ਹੈ ਕਿ ਵਿਰੋਧੀ ਜਿਹੜੇ ਹੈ ਕਹਿ ਰਹੇ ਹੈ ਕਿ ਰੱਬ ਤੋਂ ਡਰੋ, ਫਲਾਣਾ ਇਹ ਉਹ, ਤੁਸੀਂ ਬਹੁਤ ਕੁਝ ਬੋਲੇ ਹੋ ਸਟੇਜ ਤੋਂ, ਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਅੱਜ ਮੰਚ ਤੋਂ?
ਦੇਖੋ, ਮੈਂ ਉਹਨਾਂ ਨੂੰ ਇੱਕ ਗੱਲ ਕਹਿੰਦੀ ਆ, ਲੋਕਾਂ ਨੇ ਸਾਨੂੰ 5 ਸਾਲ ਦਿੱਤੇ ਹੈ, ਸਾਨੂੰ ਕੰਮ ਕਰ ਲੈਣ ਦਿਓ। ਅਸੀਂ ਕੰਮ ਕਰ ਰਹੇ ਹਾਂ, ਸਾਡਾ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਸਾਡੀ ਪੁਲਿਸ ਕੰਮ ਕਰ ਰਹੀ ਹੈ। ਬਿਨਾਂ ਗੱਲ ਤੋਂ ਬੋਲ ਬੋਲ ਕੇ ਆਪਦੀ ਹੋਂਦ ਬਣਾ ਰਹੇ ਨੇ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਹੈ। ਉਹ ਆਪਦੀ ਹੋਂਦ ਬਣਾਉਣ ਲਈ ਰੋਜ਼ ਨਵੀਆਂ ਤੋਂ ਨਵੀਆਂ ਗੱਲਾਂ ਕਰਦੇ ਨੇ। ਜਦੋਂ ਮੈਂ ਇਹ ਕਹਿੰਦੀ ਹਾਂ, ਕਦੇ ਕਹਿਣਗੇ ਜੀ, ਜੇ ਇੱਕ ਵੀ ਬੰਦਾ ਕਹਿ ਦੇ ਜੇ ਮੈਂ ਕਿਸੇ ਤੋਂ 1 ਰੁਪਿਆ ਲਿੱਤਾ ਹੋਵੇ, ਮੈਂ ਤਾਂ ਆਪ ਕਹਿੰਦੀ ਇੱਕ ਤਾਂ ਲੈਂਦਾ ਹੀ ਨਹੀਂ ਸੀ। ਇੰਨੇ ਜਿੰਨੇ ਬੰਦੇ ਬੈਠੇ ਆ, ਤੁਸੀਂ ਮੈਨੂੰ ਨਾ ਪੁੱਛੋ, ਪਿੰਡਾਂ ਦੇ ਲੋਕਾਂ ਨੂੰ ਪੁੱਛੋ ਉਹਨਾਂ ਨਾਲ ਕੀ ਤਸ਼ੱਦਦ ਹੋਏ ਸੀ। ਉਹ ਅੱਜ ਬੋਲਦੇ ਕਿਸ ਮੂੰਹ ਨਾਲ ਹੈ? ਇਸੇ ਗੱਲ ਕੇ ਕਰਕੇ ਮੈਂ ਕਿਹਾ ਕਿ ਅੱਜ ਤਾਂ ਉਹ ਕਹਾਵਤ ਹੋ ਰਹੀ ਹੈ ਕਿ 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਕਦੇ ਉਹ ਮੇਰੇ ਹਸਬੈਂਡ ਵਾਸਤੇ ਬੋਲਦੇ ਆ, ਇਹਦਾ ਤਾਂ ਨਾਮ ਜੀ ਮੇਹਰ ਮਿੱਤਲ ਹੈ। ਮੈਂ ਕਹਿੰਦੀ ਇਹਨਾਂ ਨੂੰ ਇਹ ਪੁੱਛਣਾ, ਮੇਹਰ ਮਿੱਤਲ ਕੌਣ ਸੀ? ਮੇਹਰ ਮਿੱਤਲ ਹਰ ਚਿਹਰੇ ਤੇ ਖੁਸ਼ੀਆਂ ਲਿਆਂਦਾ ਸੀ, ਹਰ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਂਦਾ ਸੀਗਾ। ਇਸ ਕਰਕੇ ਤੁਸੀਂ ਪਰਿਵਾਰਾਂ ਤੇ ਨਾ ਜਾਓ। ਜੇ ਮੈਂ ਪਰਿਵਾਰਾਂ ਤੇ ਸ਼ੁਰੂ ਹੋ ਗਈ, ਇਹਨਾਂ ਨੂੰ ਭੱਜਣ ਦੀ ਥਾਂ ਨਹੀਂ ਥਿਆਣੀ। ਪੋਲੀਟੀਕਲ ਲੜਾਈ ਹੈ, ਪੋਲੀਟੀਕਲ ਲੜਾਈ ਲੜੋ, ਫਾਲਤੂ ਦੀ ਗੱਲਾਂ ਨਾ ਕਰੋ।
ਪੁਲਿਸ ਪ੍ਰਸ਼ਾਸਨ ਤੇ ਵੀ ਕਾਫੀ ਗੰਭੀਰ ਆਰੋਪ ਲਾਏ ਜਾਂਦੇ ਕਿ ਇਹਨਾਂ ਵੱਲੋਂ ਜਿਹੜਾ ਨਸ਼ਾ ਵਿਕਵਾਇਆ ਜਾਂਦਾ ਤੇ ਕੋਈ ਵੀ ਕਾਰਵਾਈ ਪੁਲਿਸ ਪ੍ਰਸ਼ਾਸਨ ਨਹੀਂ ਕਰੀ, ਜਦਕਿ ਤੁਸੀਂ ਡੀਐਸਪੀ ਸਾਹਿਬ ਦੀ ਤੇ ਔਰ ਐਸਐਚਓ ਸਾਹਿਬ ਦੀ ਤਾਰੀਫ ਕੀਤੀ ਹੈ। ਕੀ ਕਹਿਣਾ ਚਾਹੋਗੇ, ਪੁਲਿਸ ਕਿਸ ਤਰ੍ਹਾਂ ਦਾ ਕੰਮ ਕਰ ਰਹੀ ਹੈ ਆਪਣੇ ਹਲਕੇ ਦੇ ਵਿੱਚ?
ਦੇਖੋ, ਤੁਸੀਂ ਵੀ ਸੰਦੀਪ ਜੀ ਜਾਣਦੇ ਹੋ, ਪਹਿਲਾਂ ਲੋਕਾਂ 'ਚ ਪੁਲਿਸ ਦਾ ਖੌਫ ਸੀ, ਅੱਜ ਪੁਲਿਸ ਨਾਲ ਭਾਈਚਾਰਾ ਹੈ। ਨਸ਼ਿਆਂ ਪ੍ਰਤੀ ਮੁਹਿੰਮ ਪੂਰੇ ਪੰਜਾਬ ਚੱਲ ਰਹੀ ਹੈ ਔਰ ਸਾਡੇ ਡਿਪਟੀ ਸਾਹਿਬ, ਸਾਡੇ ਐਸਐਚਓ ਸਾਹਿਬ ਸਾਰੇ ਕੰਮ ਲੱਗੇ ਹੋਏ ਨੇ। ਇਹਨਾਂ ਦਾ ਤਾਂ ਇੱਕੋ ਹੀ ਮਕਸਦ ਹੈ ਵੀ ਬਦਨਾਮ ਕਰਨਾ, ਕਿਉਂਕਿ ਇਹਨਾਂ ਦਾ ਹੱਥ ਨਹੀਂ ਪੈ ਰਿਹਾ। ਤੁਸੀਂ ਪਿਛਲੇ ਦਿਨਾਂ ਵਿੱਚ ਦੇਖਿਆ ਹੋਊਗਾ, ਜਿਹੜੀਆਂ ਸਰਕਾਰੀ ਜਗ੍ਹਾ ਹੈ, ਇਹਨਾਂ ਨੇ ਸਾਰੀਆਂ ਤੇ ਕਬਜ਼ੇ ਕਰਵਾ ਰੱਖੇ ਹੈ। ਮੈਂ ਉਹ ਚੀਜ਼ ਭੁੱਲ ਗਈ ਮੰਚ ਤੋਂ ਕਹਿਣਾ ਕਿ ਜਿਹੜੇ ਇਹਨਾਂ ਨੇ ਸਰਕਾਰੀ ਜਗ੍ਹਾ ਤੇ ਕਬਜ਼ੇ ਕਰਵਾ ਰੱਖੇ ਆ, ਕੋਈ ਕਬਜ਼ਾ ਨਹੀਂ ਰਹਿਣ ਦਿੱਤਾ ਜਾਊਗਾ। ਇਹਨਾਂ ਦੇ ਐਮਸੀ ਇਹ ਤੇ ਜੇ ਐਮਸੀਆਂ ਨੇ ਕਿਸੇ ਜਿੱਥੇ ਕਿੱਥੇ ਕਬਜ਼ੇ ਹੋਏ ਹੈ, ਇਹਦੀ ਡਿਊਟੀ ਕਿਹਦੀ ਹੈ? ਪ੍ਰਧਾਨ ਕੌਣ ਹੈ? ਇਹਨਾਂ ਨੇ ਨਹੀਂ ਦੇਖਣਾ ਕਿ ਸਰਕਾਰੀ ਕਮੇਟੀ ਦੀਆਂ ਜਗ੍ਹਾ ਤੇ ਕਬਜ਼ੇ ਹੋ ਰਹੇ ਆ। ਜੇ ਅਸੀਂ ਛਡਾਉਂਦੇ ਆ ਤਾਂ ਅਸੀਂ ਮਾੜੇ ਆ। ਇਸ ਕਰਕੇ ਮੈਂ ਇਹਨਾਂ ਨੂੰ ਉਹ ਵੀ ਵਾਰਨਿੰਗ ਦਿੰਦੀ ਹਾਂ, ਇਹਨਾਂ ਦੇ ਸਾਥੀਆਂ ਨੂੰ ਜਿਨ੍ਹਾਂ ਨੇ ਕਬਜ਼ੇ ਕੀਤੇ ਆ, ਜਾਂ ਤਾਂ ਆਪੇ ਛੱਡ ਦਿਓ ਤੇ ਨਹੀਂ ਹੁਣ ਰਾਜਪੁਰੇ 'ਚ ਬੁਲਡੋਜ਼ਰ ਫਿਰਨ ਨੂੰ ਤਿਆਰ ਹੈ। ਜਿੱਥੇ ਜਿੱਥੇ ਸਰਕਾਰੀ ਕਬਜ਼ੇ ਹੈ, ਇੱਕ ਵੀ ਜਗ੍ਹਾ ਤੇ ਕਬਜ਼ਾ ਨਹੀਂ ਰਹਿਣ ਦਿੱਤਾ ਜਾਊਗਾ।
ਤੇ ਨਲਾਸ ਕੱਟ ਸਮੇਂ ਤੋਂ ਪਹਿਲਾਂ ਸ਼ੁਰੂ ਹੋ ਗਿਆ ਅੱਜ, ਮੇਰੇ ਖਿਆਲ ਉੱਥੋਂ ਹੀ ਤੁਹਾਡੀ ਗੱਡੀਆਂ ਜਿਹੜੀਆਂ ਨਿਕਲ ਕੇ ਆਈਆਂ। ਮੈਡਮ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ? ਲੋਕਾਂ 'ਚ ਕਾਫੀ ਰਾਹਤ ਮਿਲੀ ਹੈ, ਜਿਹੜਾ ਇਹ ਵੱਡਾ ਨਲਾਸ ਕੱਟ ਸੀ, ਕਾਫੀ ਐਕਸੀਡੈਂਟ ਹੁੰਦੇ ਸੀ ਉਰੇ। ਸਾਬਕਾ ਵਿਧਾਇਕ ਨਾਲ ਤੁਹਾਡੀ ਬਹਿਸ ਵੀ ਹੋਈ ਸੀਗੀ, ਉਸ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਬਿਲਕੁਲ ਜੀ, ਇੱਥੇ ਇੱਕ ਕਿਸੇ ਵਲੰਟੀਅਰ ਦੀ ਡੈਥ ਹੋਈ ਸੀ, ਮਾਂ ਬੇਟੇ ਦੀ। ਅਸੀਂ ਇੱਥੇ ਅਫਸੋਸ ਕਰਨ ਆਏ ਸੀ ਤਾਂ ਉਹਨਾਂ ਨੇ ਬੜੀ ਗਲਤ ਸ਼ਬਦਾਂ ਨਾਲ ਮੈਨੂੰ ਬੋਲਿਆ ਸੀ ਕਿ ਤੂੰ ਇੱਥੇ ਕੀ ਕਰਨ ਆਈ ਹੈ। ਪਹਿਲਾਂ ਤਾਂ ਇਹਨਾਂ ਨੂੰ ਇੰਨੀ ਅਕਲ ਨਹੀਂ ਹੈ ਕਿ ਇੱਕ ਲੇਡੀ ਨੂੰ ਕਿਵੇਂ ਬੋਲੀ ਹੁੰਦਾ। ਤਾਂ ਉਸ ਤੋਂ ਬਾਅਦ ਮੈਨੂੰ ਕਹਿੰਦੇ, ਜੇ ਤੈਨੂੰ ਇੰਨਾ ਹੀ ਦਰਦ ਹੈ ਤਾਂ ਆਪਦੇ ਕੇਜਰੀਵਾਲ ਤੋਂ ਕਰਾ ਲਿਆ। ਮੈਂ ਉਦੋਂ ਹੀ ਉੱਥੇ ਕਸਮ ਖਾਈ ਸੀ ਕਿ ਇਹ ਭੋਲੇ ਬਾਬਾ ਮੈਨੂੰ ਇੱਕ ਮੌਕਾ ਦਈਓ, ਮੈਂ ਇਹ ਕੰਮ ਕਰਾਉਂਗੀ। ਅੱਜ ਮੈਂ ਇਹੀ ਕਹੂੰਗੀ ਕਿ ਮੈਂ ਲੱਕੀ ਹਾਂ ਕਿ ਭੋਲੇ ਬਾਬਾ ਨੇ ਮੈਨੂੰ ਆਸ਼ੀਰਵਾਦ ਦਿੱਤਾ ਤੇ ਮੈਂ ਇਸ ਨਲਾਸ ਕੱਟ ਦਾ ਕੰਮ ਕਰਵਾ ਸਕੀ ਤਾਂ ਕਿ ਮੇਰੇ ਲੋਕਾਂ ਦੀ ਜਾਨ ਬਚ ਸਕੇ।
ਕੋਈ ਟ੍ਰੇਨ ਵੀ ਉਰੇ ਰੁਕਵਾਉਣ ਦੀ ਤਿਆਰੀ ਚੱਲ ਰਹੀ ਹੈ?
ਬਿਲਕੁਲ ਜੀ, ਟ੍ਰੇਨਾਂ ਵੀ ਰੁਕਵਾਉਣ ਦੀ ਚੱਲ ਰਹੀ ਹੈ ਔਰ ਧਮੋਲੀ ਫਾਟਕ ਵੀ ਜਿਹੜਾ ਅੰਡਰਪਾਸ ਬਣਨਾ ਹੈ, ਉਹ ਵੀ ਬਹੁਤ ਜਲਦੀ ਬਣ ਰਿਹਾ। ਮੈਂ ਕੰਮ ਕਰਨ ਆਈ ਹਾਂ, ਮੈਂ ਉਹ ਕੰਮ ਕਰ ਰਹੀ ਹਾਂ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੋਵੇ। ਕੱਲੀਆਂ ਗਲੀਆਂ ਨਾਲੀਆਂ 'ਚ ਫੇਰ ਕਹਿ ਦੇਣਾ ਜੀ 1000 ਕਰੋੜ ਲਾਤਾ, ਤਾਂ ਉਹ ਤਾਂ ਮੈਨੂੰ ਤਾਂ ਨਹੀਂ ਸਮਝ ਆਉਂਦਾ, ਨਾ ਕਿਸੇ 1000 ਕਰੋੜ ਮਿਲਿਆ। ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਲੋਕਾਂ ਨੂੰ ਫਾਇਦਾ ਹੋਵੇ।
ਇੱਕ ਅਹਿਮ ਕੁਐਸਚਨ ਹੈ, ਜਿਹੜੀ ਚੇਅਰਮੈਨੀਆਂ ਮਿਲੀਆਂ ਮਾਰਕੀਟ ਕਮੇਟੀ ਦੀਆਂ, ਉਹ ਐਮਐਲਏ ਦੀ ਕੰਸਲਟ ਤੋਂ ਬਿਨਾਂ ਨਹੀਂ ਮਿਲ ਸਕਦੀਆਂ, ਲੇਕਿਨ ਮੈਡਮ ਜੋ ਦੇਖਿਆ ਜਾ ਰਿਹਾ, ਧੰਨਵਾਦ ਦੇ ਬੋਰਡ ਲੱਗੇ ਹੈ ਜਾਂ ਕਿਤੇ ਵੀ ਕੋਈ ਵੀ ਸਪੀਚ ਹੋਈ ਹੈ ਤੇ ਉੱਥੇ ਜਿਹੜੇ ਹੈ ਮੈਡਮ ਤੁਹਾਡੀ ਫੋਟੋ ਗਾਇਬ ਹੈ ਉਸ ਬੋਰਡਾਂ ਤੋਂ, ਕੀ ਕਹਿਣਾ ਚਾਹੋਗੇ ਇਸ ਬਾਰੇ 'ਚ?
ਦੇਖੋ, ਇਹ ਆਮ ਆਦਮੀ ਪਾਰਟੀ ਹੈ, ਇਹ ਤੇ ਕੋਈ ਕਿਸੇ ਦੀ ਕੰਸੀਡਰ ਨਹੀਂ ਹੁੰਦਾ, ਕਿਸੇ ਦੀ ਸਿਫਾਰਿਸ਼ ਨਹੀਂ ਹੁੰਦੀ। ਆਮ ਆਦਮੀ ਪਾਰਟੀ ਨੂੰ ਜੋ ਅੱਛਾ ਲੱਗਦਾ ਉਹ ਕਰਦੇ ਹੈ। ਮੈਨੂੰ ਨਾ ਫੋਟੋਆਂ ਦੀ ਲੋੜ ਸੀ। ਇੱਕ ਗੱਲ ਮੈਂ ਕਹੂੰਗੀ, ਇਹ ਲੋਕ ਨਾ ਪਹਿਲਾਂ ਮੇਰੇ ਸੀ ਤੇ ਨਾ ਮੇਰੇ ਹੁਣ ਹੈ। ਇਹ ਦਿਖਾਵਾ ਜ਼ਰੂਰ ਕਰਦੇ ਅਸੀਂ ਆਮ ਆਦਮੀ ਪਾਰਟੀ ਦੇ ਆ, ਪਰ ਇਹ ਨਹੀਂ ਪਤਾ ਇਹਨਾਂ ਦਾ। ਦੇਖੋ, ਜਦੋਂ ਮਾੜਾ ਟਾਈਮ ਸੀ ਉਦੋਂ ਬੀਜੇਪੀ 'ਚ ਭੱਜ ਗਏ ਸੀਗੇ, ਹੁਣ ਕਦੋਂ ਕਿੱਥੇ ਚਲੇ ਜਾਣ। ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਨੂੰ ਮੁਬਾਰਕਾਂ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਨੂੰ ਮੁਬਾਰਕਾਂ ਦਿੰਦੀ ਹਾਂ, ਪਰ ਮੈਂ ਇੱਕੋ ਹੀ ਗੱਲ ਕਹੂੰਗੀ, ਨਾ ਇਹ ਪਹਿਲਾਂ ਮੇਰੇ ਸੀ, ਨਾ ਇਹ ਹੁਣ ਮੇਰੇ।
ਇੰਨੇ ਵੱਡੇ ਅਹੁਦੇ ਮਿਲਣਾ ਮੈਮ ਬਹੁਤ ਵੱਡਾ। ਮੈਡਮ, ਇੱਕ ਤੁਹਾਡੇ ਪੀਏ ਤੇ ਵੀ ਕਾਫੀ ਗੰਭੀਰ ਆਰੋਪ ਲੱਗੇ ਕਿ ਉਹਨਾਂ ਨੇ ਕੁਝ ਟਿੱਪਣੀ ਕੀਤੀ ਹੈ ਉਹਨਾਂ ਤੇ ਵੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀਗੀ ਤੇ।
ਦੇਖੋ, ਮੇਰਾ ਪੀਏ ਬਣਨ ਤੋਂ ਪਹਿਲਾਂ ਇੱਕ ਵਲੰਟੀਅਰ ਹੈ। ਇਹਨਾਂ ਦੀ ਆਪਸ ਦੀ ਕੀ ਗੱਲਬਾਤ ਹੈ ਉਹਦਾ ਮੈਨੂੰ ਨਹੀਂ ਕੁਝ ਪਤਾ, ਉਹਨਾਂ ਨੇ ਕਿਉਂ ਦਿੱਤੀ, ਇਹਦਾ ਜਵਾਬ ਉਹ ਪੀਏ ਦੇ ਸਕਦਾ।
ਠੀਕ ਹੈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮੈਮ, ਏਡੇ ਵੱਡੇ ਇਕੱਠ ਦੀ ਧੰਨਵਾਦ ਕੀਤਾ। ਸੋ ਮੈਡਮ ਨੀਨਾ ਮਿੱਤਲ ਦੇ ਨਾਲ ਆਪਾਂ ਇਸ ਟਾਈਮ ਮੌਜੂਦ ਸੀ। ਕਾਫੀ ਜਿਹੜਾ ਹੈਗਾ ਸਮਾਂ ਜਿਹੜਾ ਹੈ ਅੱਜ ਮੈਡਮ ਨੇ ਦਿੱਤਾ, ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਕਾਫੀ ਵੱਡੇ ਤੁਸੀਂ ਇਕੱਠ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਹੈ ਤੇ ਮੈਡਮ ਨੀਨਾ ਮਿੱਤਲ ਦੇ ਜਿਹੜੇ ਹਸਬੈਂਡ ਹੈ, ਉਹ ਵੀ ਲਗਾਤਾਰ ਜਿਹੜੇ ਹੈ ਸਰਪੰਚਾਂ ਨੂੰ ਮਿਲ ਰਹੇ ਹੈ ਤੇ ਸਰਪੰਚਾਂ ਦਾ ਵੱਡਾ ਇਕੱਠ ਜੇ ਮੈਡਮ ਨੇ ਬੜੀ ਵੱਡੀਆਂ ਗੱਲਾਂ ਜਿਹੜੀਆਂ ਸਾਡੇ ਨਾਲ ਕੀਤੀਆਂ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਹੋਰ ਜਿਹੜੇ ਰਾਜਪੁਰੇ ਦੇ ਵਿੱਚ ਵਿਕਾਸ ਦੇ ਕੰਮ ਹੋਣੇ ਆ, ਉਹ ਕਿਸ ਤਰ੍ਹਾਂ ਦੇ ਚੱਲਣਗੇ। ਤੇ ਜੋ ਸੈਕਟਰੀਆਂ ਨੂੰ ਜਿਹੜੀ ਹੈ ਚੇਤਾਵਨੀ ਮੈਡਮ ਨੀਨਾ ਮਿੱਤਲ ਵੱਲੋਂ ਦਿੱਤੀ ਗਈ ਹੈ, ਜੇ ਸਰਪੰਚਾਂ ਦੇ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਹੁੰਦੇ ਜਾਂ ਕੋਈ ਵੀ ਸਰਪੰਚ ਜਾਂ ਪੰਚਾਇਤ ਮੈਡਮ ਨੂੰ ਕੋਈ ਸ਼ਿਕਾਇਤ ਲਾਉਂਦੀ ਹੈ, ਤਾਂ ਉਹ ਜਿਹੜੇ ਹੈ ਸੈਕਟਰੀ ਆਪਣੀ ਪਠਾਨਕੋਟ ਦੀ ਬਦਲੀ ਜਿਹੜੀ ਹੈ ਉਹ ਤਿਆਰ ਰੱਖਣ। ਹੁਣ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਰਾਜਪੁਰਾ ਸ਼ਹਿਰ ਦਾ ਰਹਿੰਦਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।